ਭਾਰਤ ਨੇ ਤੁਰੰਤ ਹੋਰ ਹਥਿਆਰਾਂ ਦੀ ਲੋੜ ਨੂੰ ਪੂਰਾ ਕਰਨ ਵਾਸਤੇ ਅਮਰੀਕਾ ਵੱਲ ਕਦਮ ਵਧਾਏ ਨੇ। ਭਾਰਤੀ ਰੱਖਿਆ ਵਿਭਾਗ ਨੇ ਅਮਰੀਕੀ ਸਰਕਾਰ ਨੂੰ ਐਕਸਕੈਲੀਬਰ ਮਿਊਨੀਸ਼ਨ, ਜੈਵਲਿਨ ਐਂਟੀ ਟੈਂਕ ਮਿਸਾਈਲਾਂ ਤੇ ਹੋਰ ਤਕਨੀਕੀ ਹਥਿਆਰਾਂ ਦੀ ਤੁਰੰਤ ਸਪਲਾਈ ਵਾਸਤੇ ਐਡਵਾਂਸ ਦੇ ਦਿੱਤਾ ਹੈ। ਪੈਂਟਾਗਨ ਦੇ ਵੱਲੋਂ ਇਸ ਸੰਬੰਧੀ ਸਹਿਮਤੀ ਦੇ ਸੰਕੇਤ ਵੀ ਮਿਲ ਗਏ ਨੇ ਤੇ ਉਹਨਾਂ ਦੇ ਮੌਜੂਦਾ ਸਟਾਕ ਦੇ ਵਿੱਚੋਂ ਹੀ ਭਾਰਤ ਨੂੰ ਸਪਲਾਈ ਦਿੱਤੀ ਜਾ ਸਕਦੀ ਹੈ, ਇਹ ਵੀ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ। ਇਹ ਹਥਿਆਰ ਭਾਰਤ ਦੀ ਰੱਖਿਆ ਪ੍ਰਣਾਲੀ ਨੂੰ ਹੋਰ ਵੀ ਤੀਬਰ ਬਣਾਉਣਗੇ। ਇਸ ਸਾਰੀ ਪ੍ਰਕਿਰਿਆ ਨੂੰ ਤੇਜ਼ ਕਰਨ ਵਾਸਤੇ ਭਾਰਤ ਸਰਕਾਰ ਨੇ ਰੱਖਿਆ ਬਲਾਂ ਨੂੰ ਚਾਲੀ ਹਜ਼ਾਰ ਕਰੋੜ ਰੁਪਏ ਦੇ ਐਮਰਜੈਂਸੀ ਪ੍ਰੋਕਿਉਰਮੈਂਟ ਪਾਵਰ ਵੀ ਦੇ ਦਿੱਤੇ ਨੇ। ਇਹ ਅਧਿਕਾਰ ਉਹਨਾਂ ਨੂੰ ਬਿਨਾਂ ਲੰਬੀ ਟੈਂਡਰ ਪ੍ਰਕਿਰਿਆ ਤੋਂ ਲੰਘੇ ਜ਼ਰੂਰੀ ਹਥਿਆਰ ਖਰੀਦਣ ਵਾਸਤੇ ਆਜ਼ਾਦੀ ਦੇ ਰਿਹਾ ਔਰ ਇਸ ਦਾ ਮਕਸਦ ਹੈ ਕਿ ਜੰਗ ਜਾਂ ਫਿਰ ਖਤਰੇ ਦੀ ਸਥਿਤੀ ਦੇ ਵਿੱਚ ਜ਼ਰੂਰੀ ਸਮਾਨ ਤੁਰੰਤ ਅਵੇਲੇਬਲ ਹੋ ਸਕੇ। ਇਸ ਦੇ ਨਾਲ ਭਾਰਤ ਅਮਰੀਕਾ ਤੋਂ ਹੋਰ ਉੱਚ ਤਕਨੀਕੀ ਹਥਿਆਰ ਯਾਨੀ ਕਿ ਪੀ ਏ ਵਨ ਮੈਰੀਟਾਈਮ ਪੈਟਰੋਲ ਜਹਾਜ਼ਾਂ ਦੀ ਸਪਲਾਈ ਤੇ ਵੀ ਗੰਭੀਰਤਾ ਦੇ ਨਾਲ ਵਿਚਾਰ ਕਰ ਰਿਹਾ ਹੈ। ਭਾਵੇਂ ਇਹਨਾਂ ਦੀ ਕੀਮਤ ਵੱਧ ਹੋਵੇ ਜਾਂ ਘੱਟ ਹੋਵੇ, ਹਥਿਆਰ ਖਰੀਦੇ ਜਾਣਗੇ ਔਰ ਇਹ ਕਾਰਵਾਈ ਦੱਸਦੀ ਹੈ ਕਿ ਭਾਰਤ ਆਪਣੀ ਰਣਨੀਤਿਕ ਤਿਆਰੀ ਦੇ ਵਿੱਚ ਕੋਈ ਕਮੀ ਨਹੀਂ ਛੱਡਣਾ ਚਾਹੁੰਦਾ। ਔਰ ਇਹ ਨਵਾਂ ਰੁਝਾਨ ਇਹ ਵੀ ਸਾਬਤ ਕਰ ਰਿਹਾ ਹੈ ਕਿ ਭਾਰਤ ਚੀਨ ਤੇ ਪਾਕਿਸਤਾਨ ਦੀ ਮਿਲੀ ਭੁਗਤ ਦੇ ਖਤਰੇ ਨੂੰ ਗੰਭੀਰਤਾ ਦੇ ਨਾਲ ਲੈ ਰਿਹਾ। ਭਾਰਤ ਨੂੰ ਖਦਸ਼ਾ ਹੈ ਕਿ ਚੀਨ ਤੇ ਪਾਕਿਸਤਾਨ ਮਿਲੇ ਹੋਏ ਨੇ, ਇੱਕ ਦੂਜੇ ਦੀ ਹੈਲਪ ਕਰਦੇ ਨੇ, ਇਸ ਕਰਕੇ ਭਾਰਤ ਪਹਿਲਾਂ ਹੀ ਸਾਵਧਾਨੀ ਵਰਤ ਰਿਹਾ। ਔਰ ਇਹ ਸਿਰਫ ਸਾਵਧਾਨੀ ਵਾਸਤੇ ਨਹੀਂ ਕੀਤਾ ਜਾ ਰਿਹਾ, ਇਹ ਭਾਰਤ ਆਪਣੀ ਸਮਰੱਥਾ ਨੂੰ ਹੋਰ ਵਧਾਉਣ ਵਾਸਤੇ ਕਰ ਰਿਹਾ। ਬੀਤੇ ਮਹੀਨੇ ਦੀ ਆਪਾਂ ਗੱਲ ਕਰੀਏ ਜਾਂ ਬੀਤੇ ਕੁਝ ਸਮੇਂ ਦੀ ਗੱਲ ਕਰੀਏ ਤਾਂ ਮਈ ਮਹੀਨੇ ਦੇ ਵਿੱਚ ਭਾਰਤ ਸਰਕਾਰ ਨੇ ਇਹ ਵਿਖਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਔਰ ਵਿਖਾਇਆ ਵੀ ਕਿ Operation Sindoor ਦੇ ਤਹਿਤ ਕਿਸ ਤਰੀਕੇ ਦੇ ਨਾਲ ਇੰਡੀਅਨ ਡਿਫੈਂਸ ਸਿਸਟਮ ਨੇ ਪਾਕਿਸਤਾਨੀ ਡਿਫੈਂਸ ਸਿਸਟਮ ਦੀਆਂ ਜਿਹੜੀਆਂ ਕੋਸ਼ਿਸ਼ਾਂ ਸੀਗੀਆਂ ਉਹਨਾਂ ਨੂੰ ਨਾਕਾਮ ਕੀਤਾ ਹੈ, ਮਿਜ਼ਾਈਲਾਂ ਨੂੰ ਕਿਸ ਤਰੀਕੇ ਦੇ ਨਾਲ ਤਹਿਸ ਨਹਿਸ ਕੀਤਾ ਗਿਆ ਹੈ, ਫਾਈਟਰ ਜੈਟਸ ਨੂੰ ਕਿਸ ਤਰੀਕੇ ਦੇ ਨਾਲ ਨੇਸਤਾ ਨਾਬੂਦ ਕੀਤਾ ਗਿਆ। ਸੋ ਹੁਣ ਅਮਰੀਕਾ ਵੱਲ ਕਦਮ ਵਧਾਏ ਗਏ ਨੇ ਤਾਂ ਕਿ ਭਾਰਤ ਆਪਣੇ ਹਥਿਆਰਾਂ ਨੂੰ ਹੋਰ ਵੀ ਜ਼ਿਆਦਾ ਉਮਦਾ ਬਣਾ ਸਕੇ, ਟੈਕਨੋਲੋਜੀ ਦੇ ਨਾਲ ਲੈਸ ਬਣਾ ਸਕੇ ਤੇ ਤੀਬਰ ਹਥਿਆਰ ਸਾਡੇ ਕੋਲ ਹੋਣ ਤਾਂ ਕਿ ਭਾਰਤ ਆਉਣ ਵਾਲੇ ਸਮੇਂ ਦੇ ਵਿੱਚ ਹਰ ਚੁਣੌਤੀ ਦਾ ਸਾਹਮਣਾ ਇਸੇ ਹੀ ਤਰੀਕੇ ਦੇ ਨਾਲ ਕੌਨਫੀਡੈਂਟਲੀ ਬੇਖੌਫ ਹੋ ਕੇ ਕਰ ਸਕੇ। ਸੋ ਇਹ ਸੀ ਤਾਜ਼ਾ ਜਾਣਕਾਰੀ ਜੋ ਰੱਖਿਆ ਦੇ ਨਾਲ ਜੁੜੀ ਹੋਈ ਸੀ, ਭਾਰਤ ਦੇ ਨਾਲ ਜੁੜੀ ਹੋਈ ਸੀ, ਅਮਰੀਕਾ ਦੇ ਨਾਲ ਜੁੜੀ ਹੋਈ ਸੀ। ਹੋਰ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।